Peera di Ibadat channel ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਆਪ ਸਭ ਨੂੰ ਗਿਆਰਵੀਂ ਸ਼ਰੀਫ ਦੀਆਂ ਲੱਖ ਲੱਖ ਮੁਬਾਰਕਾਂ ਹੋਣ। ਪੀਰਾਂ ਦੇ ਪੀਰ ਗੌਸ ਪਾਕ ਸ਼ੇਖ ਅਬਦੁਲ ਕਾਦਰ ਜੀਲਾਨੀ ਜੀ ਆਪ ਸਭ ਤੇ ਰਹਿਮਤਾਂ ਕਰਨ, ਸਭ ਦਾ ਭਲਾ ਹੋਵੇ, ਸਭ ਦੇ ਕਸ਼ਟ ਦੂਰ ਹੋਵਣ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ਗਿਆਰਵੀਂ ਵਾਲੀ ਸਰਕਾਰ ਸ਼ੇਖ ਅਬਦੁਲ ਕਾਦਰ ਜੀਲਾਨੀ ਜੀ ਦੀ ਅਰਦਾਸ ਬਾਰੇ। ਇਹ ਅਰਦਾਸ ਗਿਆਰਵੀਂ ਸ਼ਰੀਫ ਦਾ ਖਤਮ ਦਵਾਉਣ ਵੇਲੇ ਅਤੇ ਪੀਰਾਂ ਨੂੰ ਨਿਆਜ਼ ਦੇਣ ਲੱਗੇ ਪੜ੍ਹਨੀ ਚਾਹੀਦੀ ਹੈ। ਇਸ ਨਾਲ ਪੀਰਾਂ ਦੀਆਂ ਖੁਸ਼ੀਆਂ ਪ੍ਰਾਪਤ ਹੁੰਦੀਆਂ ਹਨ। ਆਓ ਸੰਗਤ ਜੀ, ਹੁਣ ਤੁਹਾਨੂੰ ਹਜ਼ੂਰ ਗੌਸ ਪਾਕ ਜੀ ਦੀ ਅਰਦਾਸ ਬਾਰੇ ਦੱਸਦੇ ਹਾਂ, ਜਿਸ ਨੂੰ ਤੁਸੀਂ ਨੋਟ ਕਰ ਲੈਣਾ ਜੀ। ਇਹ ਤੁਹਾਨੂੰ ਫੋਨ ਦੀ ਸਕਰੀਨ ਤੇ ਲਿਖੀ ਹੋਈ ਵੀ ਦਿਖਾਈ ਦੇਵੇਗੀ। ਆਓ ਹੁਣ ਅਰਦਾਸ ਨੂੰ ਸੁਣਦੇ ਹਾਂ ਜੀ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਯਾ ਪੀਰ ਹਜ਼ਰਤ ਪੀਰ ਜੀ, ਬਖਸ਼ੋ ਮੇਰੀ ਤਕਸੀਰ ਜੀ, ਦਰਿਆ ਖੜਾ ਦਲਗੀਰ ਜੀ, ਯਾ ਗੌਸਲੇ ਆਜ਼ਮ ਦਸਤਗੀਰ ਜੀ। ਤੂੰ ਏ ਪਾਕ ਰਸੂਲ ਜੀ, ਉਸ ਰੱਬ ਦੇ ਮਕਬੂਲ ਜੀ, ਸੁਣ ਕੂਕ ਇਸ ਰੰਜੂਰ ਦੀ, ਯਾ ਗੌਸਲੇ ਆਜ਼ਮ ਦਸਤਗੀਰ ਜੀ। ਤੂੰ ਟੁੱਟਿਆਂ ਨੂੰ ਜੋੜਦਾ, ਰੱਬ ਕਰਕੇ ਜੋ ਕੋਈ ਲੋੜਦਾ, ਲਿਖ ਕੱਲੀਆਂ ਨੂੰ ਮੋੜਦਾ, ਯਾ ਗੌਸਲੇ ਆਜ਼ਮ ਦਸਤਗੀਰ ਜੀ। ਦੁੱਖ ਦੂਰ ਕਰ ਦਲਗੀਰ ਦੇ, ਦੀਗਰ ਪਰ ਤਫਸੀਰ ਦੇ, ਵਿੱਚ ਡਿੱਗਾ ਡੂੰਘੇ ਨੀਰ ਦੇ, ਯਾ ਗੌਸਲੇ ਆਜ਼ਮ ਦਸਤਗੀਰ ਜੀ। ਜਿਸ ਪੀਰ ਮਨੋਂ ਵਿਸਾਰਿਆ, ਉਹ ਰਹੇ ਅਕਲ ਦਾ ਮਾਰਿਆ, ਉਹ ਦੋਈ ਜਹਾਨੀ ਮਾਰਿਆ, ਜਾਂ ਗੌਸਲੇ ਆਜ਼ਮ ਦਸਤਗੀਰ ਜੀ। ਤੂੰ ਪੀਰ ਖਲਕਤ ਕੁੱਲ ਦਾ, ਤੇਰੇ ਨਾ ਕੋਈ ਤੁੱਲ ਦਾ, ਮੈਂ ਰਹਿ ਗਿਆ ਵਿੱਚੇ ਰੁੱਲਦਾ, ਜਾਂ ਗੌਸਲੇ ਆਜ਼ਮ ਦਸਤਗੀਰ ਜੀ। ਤੂੰ ਪੀਰ ਸਾਰੇ ਜੱਗ ਦਾ, ਦਰਿਆ ਫਜ਼ਲ ਦਾ ਵਗਦਾ, ਕਰ ਸੇਕ ਮੱਠਾ ਅੱਗ ਦਾ, ਜਾਂ ਗੌਸਲੇ ਆਜ਼ਮ ਦਸਤਗੀਰ ਜੀ। ਤੂੰ ਪੀਰ ਸਾਰੇ ਸੰਗ ਦਾ, ਹਰ ਮਾਲ ਤੇ ਹਰ ਰੰਗ ਦਾ, ਮੈਂ ਫਜ਼ਲ ਤੇਰਾ ਮੰਗਦਾ, ਜਾਂ ਗੌਸਲੇ ਆਜ਼ਮ ਦਸਤਗੀਰ ਜੀ। ਤੇਰਾ ਕੋਟ ਗੜ੍ਹ ਬਗਦਾਦ ਹੈ, ਆਬਾਦ ਚੰਗਾ ਸ਼ਾਦ ਹੈ, ਔਖੀ ਘੜੀ ਫਰਿਆਦ ਹੈ, ਜਾਂ ਗੌਸਲੇ ਆਜ਼ਮ ਦਸਤਗੀਰ ਜੀ। ਦੁੱਖ ਦਰਦ ਸਾਰੇ ਦੂਰ ਕਰ, ਜਲਦੀ ਮਾਫ ਕਸੂਰ ਕਰ, ਹਾੜਾ ਮੇਰਾ ਮਨਜ਼ੂਰ ਕਰ, ਜਾਂ ਗੌਸਲੇ ਆਜ਼ਮ ਦਸਤਗੀਰ ਜੀ। ਦੁੱਖ ਦਰਦ ਸਾਰੇ ਦੂਰ ਕਰ, ਜਲਦੀ ਮਾਫ ਕਸੂਰ ਕਰ, ਹਾੜਾ ਮੇਰਾ ਮਨਜ਼ੂਰ ਕਰ, ਜਾਂ ਗੌਸਲੇ ਆਜ਼ਮ ਦਸਤਗੀਰ ਜੀ। ਸੁਣ ਅਰਜ਼ ਪੀਰਾ ਮੇਰਿਆ ਹੈ ਦੁੱਖਾਂ ਦਰਦਾਂ ਘੇਰਿਆ, ਕਿਉਂ ਨਾ ਵਕਤ ਮੇਰਾ ਫੇਰਿਆ, ਜਾਂ ਗੌਸਲੇ ਆਜ਼ਮ ਦਸਤਗੀਰ ਜੀ। ਮੂੰਹ ਕਰ ਖੜਾ ਬਗਦਾਦ ਨੂੰ, ਰੋ ਰੋ ਕਰਾਂ ਫਰਿਆਦ ਨੂੰ, ਹਰ ਦਮ ਤੁਹਾਡੀ ਯਾਦ ਨੂੰ, ਜਾਂ ਗੌਸਲੇ ਆਜ਼ਮ ਦਸਤਗੀਰ ਜੀ। ਮੈਂ ਬੰਦਾ ਤੇਰੀ ਸਰਕਾਰ ਦਾ, ਆ ਤੰਗ ਵਕਤ ਗੁਜ਼ਾਰਦਾ, ਔਖੀ ਘੜੀ ਹਲਕਾਰਦਾ, ਜਾਂ ਗੌਸਲੇ ਆਜ਼ਮ ਦਸਤਗੀਰ ਜੀ। ਸੁਣ ਅਰਜ਼ ਸ਼ਾਹ ਸੁਲਤਾਨੀਆਂ, ਰਹਿਬਰ ਦਿਲਾਂ ਦੇ ਜਾਨੀਆਂ, ਕਰ ਦੁੱਖ ਦੂਰ ਹੈਰਾਨੀਆਂ, ਜਾਂ ਗੌਸਲੇ ਆਜ਼ਮ ਦਸਤਗੀਰ ਜੀ। ਨਾ ਮਾਲ ਦੌਲਤ ਪਾਸ ਹੈ, ਨਾ ਖਰਚ ਪੱਲੇ ਰਾਸ ਹੈ, ਸਿਰਫ ਇੱਕ ਤੇਰੀ ਆਸ ਹੈ, ਜਾਂ ਗੌਸਲੇ ਆਜ਼ਮ ਦਸਤਗੀਰ ਜੀ। ਦੁੱਖ ਦਰਦ ਖਾਂਦੇ ਜਾਨ ਨੂੰ, ਮੇਰੇ ਸਬਰ ਆਰਾਮ ਨੂੰ, ਆਦੀਦ ਖਾਨ ਸ਼ਾਮ ਨੂੰ, ਜਾਂ ਗੌਸਲੇ ਆਜ਼ਮ ਦਸਤਗੀਰ ਜੀ। ਦੁੱਖ ਦੂਰ ਕਰਦੇ ਜਿਸਮ ਦਾ, ਦਾਰੂ ਇਲਾਹੀ ਇਲਮ ਦਾ, ਹਾੜਾ ਨਬੀ ਕਰੀਮ ਦਾ, ਜਾਂ ਗੌਸਲੇ ਆਜ਼ਮ ਦਸਤਗੀਰ ਜੀ।
ਤੂੰ ਮੁਸਤਫਾ ਦਾ ਨੂਰ ਹੈ, ਵਿੱਚ ਜੱਗ ਦੇ ਮਸ਼ਹੂਰ ਹੈ, ਕਾਮਲ ਤੇ ਕੋਹੇ ਨੂਰ ਹੈ, ਯਾ ਗੌਸਲੇ ਆਜ਼ਮ ਦਸਤਗੀਰ ਜੀ। ਤਾਕਤ ਨਹੀਂ ਕਿਸੇ ਹੋਰ ਨੂੰ, ਤੂੰ ਕੀਤਾ ਕੁਤਬ ਚੋਰ ਨੂੰ, ਸਦਾ ਰਹਿਮਤਾਂ ਥੀ ਜ਼ੋਰ ਨੂੰ, ਯਾ ਗੌਸਲੇ ਆਜ਼ਮ ਦਸਤਗੀਰ ਜੀ। ਹੱਕ ਨਾ ਮੂੰਹ ਜ਼ਰਦ ਨੂੰ, ਕਰ ਦੁੱਖ ਮੇਰੀ ਗਰਦ ਨੂੰ, ਖੁਦ ਰਹਿਮਤਾਂ ਥੀ ਮਰਦ ਨੂੰ, ਯਾ ਗੌਸਲੇ ਆਜ਼ਮ ਦਸਤਗੀਰ ਜੀ। ਦਾਸ ਹੈ ਜਿਵੇਂ ਗਾਵਦਾ, ਜੋ ਮੰਗਦਾ ਸੋ ਪਾਵਦਾ, ਹਰ ਦਮ ਹੈ ਸ਼ੁਕਰ ਪਜਾਵਦਾ, ਯਾ ਗੌਸਲੇ ਆਜ਼ਮ ਦਸਤਗੀਰ ਜੀ। ਆਮੀਨ। ਸੰਗਤ ਜੀ, ਇਸ ਅਰਦਾਸ ਨੂੰ ਲਿਖ ਲੈਣਾ ਅਤੇ ਗਿਆਰਵੀਂ ਸ਼ਰੀਫ ਮਨਾਉਣ ਵੇਲੇ ਅਤੇ ਜਦੋਂ ਵੀ ਤੁਸੀਂ ਗੌਸ ਪਾਕ ਜੀ ਦੇ ਚਿਰਾਗ ਰੌਸ਼ਨ ਕਰਨੇ ਹੋਣ, ਉਸ ਵੇਲੇ ਇਸ ਨੂੰ ਪੜ੍ਹ ਸਕਦੇ ਹੋ। ਇਸ ਨਾਲ ਪੀਰਾਂ ਦੀਆਂ ਖੁਸ਼ੀਆਂ ਪ੍ਰਾਪਤ ਹੁੰਦੀਆਂ ਹਨ ਅਤੇ ਪੀਰ ਬਹੁਤ ਜਲਦੀ ਬੌੜਦੇ ਹਨ। ਸੰਗਤ ਜੀ, ਜਾਣ ਤੋਂ ਪਹਿਲਾਂ ਸਾਡਾ ਚੈਨਲ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਕਰ ਦੇਣਾ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਹਜ਼ੂਰ ਗੌਸ ਪਾਕ ਤੁਹਾਡੇ ਸਾਰਿਆਂ ਤੇ ਰਹਿਮ ਦੀ ਨਜ਼ਰ ਕਰਨ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।